ਆयो ਸਿੱਧੂ ਮੁਸੱਲਮਾ ਕਤਲੋ ਵੇ ਦਾ ਵੱਡੇ ਕਤਲਾਂ ਸ਼ਾਮਿਲ ਆਦਰਵਾਦੀ ਪੰਜਾਬ ਦੇ ਕਿਸੇ ਨਾ ਕਿਸੇ ਟੋਟਨੇ 'ਚ ਹਰ ਰੋਜ਼ ਫਰੋਹਤਿਆਂ ਦੀਆਂ ਗ੍ਰਾਵਿਆਂ ਦੀਆਂ ਕਤਲਾਂ ਦੀਆਂ ਹਮਲਿਆਂ ਦੀਆਂ ਬਾਰਦਾਤਾਂ ਆਪਾਂ ਨੂੰ ਦੇਖਣ ਸੁਣਨ ਮਿਲਦੀਆਂ ਹੈ ਕਿਆ ਮਾਨਸਾ ਜੋ ਘਟਨਾ ਵਾਪਰੀ ਹੈ ਜਿੱਦੇ ਇੱਕ ਦੁਕਾਨਦਾਰ ਦੇ ਦੁਕਾਨ ਦੇ ਉੱਤੇ ਗੋਲੀਆਂ ਚਲਾ ਕੇ ਰੁਟੇਰੇ ਭੱਜ ਕੇ ਹੈਗੇ ਆ ਮਕਸਦ ਕੀ ਸਗਾ ਡਰਾਉਣਾ ਸਗਾ ਕਿ ਉਹਨਾਂ ਦੇ ਰਾਹੀਂ ਅਲਕੋ ਚਾਚਾ ਜੀ ਦੇ ਮਤਲਬ ਮਾਨਕ ਗੋਲ ਹੋ ਰਹੇ ਨੇ ਕਿ ਉਸ ਤਰ੍ਹਾਂ ਕੋ ਲੜੀ ਜੁੜਦੀ ਹੈਗੀ ਹੈ ਮਾਨਕ ਗੋਲ ਨੂੰ ਜਾਣ ਤੱਕ ਕਿ ਬਖਤ ਤਾਰੀ ਹੈਗਾ ਮੈਂ ਨਹੀਂ ਕਹਿੰਦਾ ਇਹ ਗੱਲ ਸਹੀ ਹੈ ਪਰ ਇਹ ਗੱਲ ਵੀ ਧਿਆਨ ਚ ਰੱਖਣਾ ਚਾਹੀਦਾ ਹੈਗਾ ਕਿ ਇਹ ਉਹਨਾਂ ਦੇ ਦੁਕਾਨ ਦੇ ਉੱਤੇ ਕਿਉਂ ਮਲਾ ਹਮਲਾ ਹੋਇਆ ਹੈਗਾ ਤੋ ਅੱਜ ਜਿਸ ਤਰ੍ਹਾਂ ਇਕੱਠ ਹੋਇਆ ਹੈ ਜਿੰਨਾ ਜੋਸ਼ ਹੈਗਾ ਮਾਨਸਾ ਦੇ ਲੋਕਾਂ ਵਿੱਚ ਔਰ ਜੋ ਜਿਸ ਤਰ੍ਹਾਂ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਨਾ ਸਿਰ ਇਹ ਜਿਹੜਾ ਮਤਲਬ ਹੈ ਗੈਂਗਸਟਰイズਮ ਹੈਗਾ ਇਹ ਲੋਕਾਂ ਨੂੰ ਪਾਇਆ ਜਾਵੇ ਬਲਕਿ ਪੰਜਾਬ ਨੂੰ ਵੀ ਜੋ ਲੁੱਟਿਆ ਜਾ ਰਿਹਾ ਹੈਗਾ ਇਹ ਉਹ ਲੈਂਡ ਪੂਲਿੰਗ ਦਾ ਕਦੇ ਉਹ ਸ਼ਾਮਲਾ ਜ਼ਮੀਨਾਂ ਦੇ ਕਬਜ਼ੇ ਕਰਦਲ ਕਦੇ ਉਹਨੋਂ ਉਹ ਸਰਕਾਰੀ ਪ੍ਰਾਪਰਟੀਆਂ ਵੇਚਣ ਦਾ ਜੋ ਲੁੱਟ ਕੇ ਦਿੱਲੀ ਤੇ ਜਾ ਰਿਹਾ ਗੁਜਰਾਤ ਲੈ ਆਇਆ ਜਾ ਰਿਹਾ ਜੋ ਦਿੱਲੀ ਦਾ ਕਰ ਪਰਿਆ ਜਾ ਰਿਹਾ ਪੰਜਾਬ ਦੇ ਸੱਤ ਕਿਹੜੇ ਸੀਮਤ ਸੱਤ ਵਿਜਾਦੇ ਲੁੱਟ ਕੇ ਪੰਜਾਬ ਨੂੰ ਕਰਜ਼ਾਈ ਕੀਤਾ ਜਾ ਰਿਹਾ ਉਹ ਸਭ ਦੇ ਖਿਲਾਫ ਸਾਂਝੀ ਆਵਾਜ਼ ਸਾਨੂੰ ਉੱਕਰ ਉਠਾਣੀ ਚਾਹੀਦੀ ਹੈ ਤਾਂ ਜੋ ਆਉਣ ਵਾਲੇ ਸਮੇਂ 'ਚ ਅਸੀਂ ਪੰਜਾਬ ਨੂੰ ਇਹਨਾਂ ਦਿੱਲੀ ਦੇ ਲੁਟੇਰਿਆਂ ਤੋਂ ਇਹਨਾਂ ਪੰਜਾਬ ਦੇ ਲੁੱਟੇਰਿਆਂ ਤੋਂ ਜੋ ਹੈ ਮੈਲੇ ਨੇ ਇਹਨਾਂ ਦੇ ਤੋਂ ਹੀ ਅੱਧੀ ਡੁੱਟਣ ਲੱਗੇ ਹੋਏ ਐ ਸਾਰੇ ਪ੍ਰਾਣੇ ਰਿਕਾਰਡ ਭਾਤ ਭਾਤੇ ਰਹਿ ਗਿਆ ਇਹਨਾਂ ਦੇ ਐਮ.ਐਲ.ਏ ਨੇ ਇਕੱਲਾ ਇਕੱਲਾ ਐਮ.ਐਲ.ਏ 100-100 2-200 ਕਰੋੜਾਂ ਪਾਲਕ ਭੰਡ ਰੁਕਿਆ ਪਿਛਲੇ 24 ਸਾਲਾਂ ਤੋਂ ਸੋ ਸਾਰੇ ਨੂੰ ਖਤਮ ਕਰਨ ਵਾਸਤੇ ਲੋਕਾਂ ਨੂੰ ਆਪਣੇ ਪੱਕੇ ਦੀ ਆਪਣੇ ਹੱਕ ਦੀ ਆਪ ਜਿਹੜੀ ਸਰਕਾਰ ਐ ਉਹ ਚੁੰਡਵਾ ਅੱਗੇ ਵਧਣਾ ਚਾਹੀਦਾ ਔਰ ਬਰ ਪੱਕਾ ਕਰਨ ਪਹਿਲਾਂ ਸਾਡੇ ਮਾਨਸਾ ਦੇ ਸਾਰੇ ਸਿੱਧੂ ਮਸੇਵਾਲੇ ਨੂੰ ਦੇਹ ਦਿਹਾੜੇ ਕਤਲ ਕਰ ਦਿੱਤਾ ਜਾਂਦਾ ਹਲੇ ਵੀ ਸਰਕਾਰ ਦੇ ਉਹ ਕੋਈ ਹੋ ਨਹੀਂ ਲੈਂਦਾ ਹੈ ਬਿਲਕੁਲ ਨਹੀਂ ਪਾਰ ਲੈ ਪਾਤੇ ਜਿਹੜੀ ਸਰਕਾਰ ਬਤਲਬ ਐਡੇ بڑے ਗੈਂਗਸਟਰ ਜਿਹਦਾ ਨਾਂ ਜਗਾ ਲਾਰਸ ਬਿਸ਼ਨੋਈ ਉਹਦੀ ਜੇਲ੍ਹ ਇੰਟਰਵਿਊ ਕਰਾ ਸਕਦੀ ਹੈ ਉਹਦੇ ਆਪਸ਼ਨ ਤੁਸੀਂ ਇਹ ਤੋਂ ਦਾਜਾ ਲਾਸਾ ਦੇ ਸਰਕਾਰ ਕਿੰਨੀ ਕਬੀਰ ਕਿੰਨੀ ਕਬੀਰ ਹੈ ਉਹ ਵੀ ਜੋ ਇੱਕ ਸ਼ਾਪ ਉਦੋਂ ਹੋਇਆ ਆਪਾਰੀ ਕਮੇਟੀ ਬਿਠਾਤੀ ਉਹਨਾਂ ਕੁਝ ਰਿਜ਼ਲਟ ਕੱਢਿਆ ਜਦੋਂ ਹਾਈ ਕੋਰਟ ਨੇ ਛੇਤਰ ਬਾਰੇ ਸਰਕਾਰ ਤੇ ਇਹ ਇੰਟਰਵਿਊ ਕਿਵੇਂ ਹੋ ਗਈ ਤੁਜੀ ਕਰਵਾਈ ਹੈਗੀ ਹੈ ਉਹਦਾ ਪਤਾ ਲੱਗਿਆ ਕਿ ਫਰਾਡੇ ਬਣਾਦੇ ਆਪ ਸਰ ਨੇ ਕਿ ਕੋਈ ਜਿਹੜੀ ਆਪਣਾ ਲਾਰਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਪੰਜਾਬ ਦੀ ਜੇਲ੍ਹਾਂ 'ਚ ਸੋ ਐਤੋ ਵੱਡੀ ਹੋਰ ਸ਼ਰਮਨਾਕ ਗੱਲ ਐਸ ਤੋਂ ਵੱਡੀ ਹੋਰ ਕੰਪਲੈਸੈਂਸੀ ਜਾਂ ਇੱਕ ਗੈਤ ਗੈਂਗਰ ਉਹ ਕਿ ਗੈਰਕਬੀਰ ਗੱਲ ਹੋਰ ਕੀ ਸਰਕਾਰ ਵਾਸਤੇ ਹੋ ਸਕਦੀ ਹੈ ਇੱਕ ਨਾਮੀ ਗ੍ਰਾਮੀ ਦੁਨੀਆ ਭਰ ਚ ਬਦਨਾਮ ਗੈਂਗਸਟਰ ਨੂੰ ਪੰਜਾਬ ਦੀ ਜੇਲ੍ਹ ਵਿੱਚ ਇੰਦੂ ਵਾਸਤੇ ਉੱਠੜਾ ਪਈ ਆ ਕੀਤਾ ਗਿਆ ਬੋਲ ਦਿੱਤਾ ਗਿਆ ਹੈ ਜੰਗ ਸਿੰਘ ਸਾਹਿਬ ਡਰਗ ਦਾ ਮਸਲਾ ਲੱਗਦਾ ਪਦ ਰਹੇ ਤੁਸੀਂ ਡਾਕਟਰ ਹੋ ਵੀ ਹੋ ਲੱਗਦਾ ਬਦਲਲੀ ਪੰਜਾਬ ਦੇ ਵਿੱਚ ਖੇਤੀ ਜਿਵੇਂ ਖਸਖਸ ਦੀ ਆ ਕੋਈ ਹੋਰ ਖੇਤੀ ਕਰਦੇ ਤਾਂ ਖੇਤੀ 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 ਬਾਤ ਹੀ ਗੱਲ ਹੈਗੀ ਹੈ ਘੱਟੋ ਘਾਟ ਐਨਾ ਮੈਂ ਕਹਿੰਦਾ ਕਿ ਜਿਹੜੇ ਨਸ਼ੇੜੀ ਨੇ ਉਹ ਅਪਰਾਧੀ ਨਹੀਂ ਹੈਗੇ ਉਹ ਮੁਜਰਮ ਨਹੀਂ ਹੈਗੇ ਇਹ ਨਹੀਂ ਡਾਕਟਰ ਪ੍ਰੋਬਲਮ ਨਹੀਂ ਹੈਗੀ ਐ ਇਹ ਸਮਾਜਿਕ ਸਮੱਸਿਆ ਹੈਗੀ ਐ ਉਹ ਬਿਮਾਰ ਨੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਕੋਈ ਸਜ਼ਾ ਦਾ ਜਬਤੀਰਾ ਨਹੀਂ ਮਦਦ ਦਾ ਬਤੀਰਾ ਅਖਤियार ਕਰਨਾ ਚਾਹੀਦਾ ਜਿਵੇਂ ਕੈਨੇਡਾ ਨੇ ਕੀਤਾ ਭੰਗ ਖੋਲ ਕੇ ਅਮਰੀਕਾ ਨੇ ਕੀਤਾ ਭੰਗ ਖੋਲ ਕੇ ਦੁਨੀਆ ਦੇ 40 ਮੁਲਕਾਂ ਨੇ ਆਪਣੇ ਇਹਨੇ ਕਾਨੂੰਨ ਸੀਗੇ ਡਰਗ ਲਾਜ ਉਹ ਨਰਮ ਕੀਤੇ ਉਹ ਕਿਟਾ ਕੇ ਖਤਮ ਕੀਤੇ ਔਰ ਜਿਹੜੀ ਜਿਹੜੇ ਲੋਕਾਂ ਦੇ ਰਵਾਇਤੀ ਨਸ਼ੇ ਸੀਗੇ ਜਿਨ੍ਹਾਂ ਮੌਤਾਂ ਨਹੀਂ ਹੁੰਦੀਆਂ ਕਿ ਸਾਡੇ ਫੀ ਪੁੱਕੀ ਐ ਉਧਰ ਭੰਗ ਹੈਗੀ ਐ ਕਿਤੇ ਘੁੱਕ ਕੇ ਰਹਗਾ ਨਨਾਂ ਨੇ ਉਹਨਾਂ ਖੋਲ ਦਿੱਤਾ ਗਿਆ ਅੱਜ ਕੈਨੇਡਾ ਦੇ ਹਰ ਸ਼ਹਿਰ ਵਿੱਚ ਇਹ ਭਗ ਦੀਆਂ ਟੌਫੀਆਂ ਭਗ ਦੀ ਕਾਫੀ ਬਹੁਤ ਕੁਝ ਮਿਲਦਾ ਆਇਆ ਹੈ ਸੋ ਪੰਜਾਬ ਸਰਕਾਰ ਨੂੰ ਵੀ ਲਚਕੀਲਾ ਹਿੰਦੁਸਤਾਨ ਜਵੀ ਲਚਕੀਲਾ ਰਵਈਆ ਅਪਣਾ ਕੇ ਜਿਹੜੇ ਘਾਤਕ ਨਸ਼ੇ ਹੈ ਮੈਡੀਕਲ ਨਸ਼ੇ ਹੈ ਸਿੰਥੈਟਿਕ ਨਸ਼ੇ ਹੈ ਜਿਹੜੇ ਜਾਨ ਲੈਵਾ ਹੈਗੇ ਜਿਹਨਾਂ ਪੰਜਾਬ ਨੂੰ ਮੌਤ ਦਾ ਖੂਬ ਬਣਾਤਾ ਹੈਗਾ ਉਹ ਬੰਦ ਕਰਨੀ ਚਾਹੀਦੀ ਹੈ ਹਰ ਹਾਲਤ ਵਿੱਚ ਉਹਨੇ ਲੋਕਾਂ ਦੇ ਨਸ਼ੇ ਹੈ ਜੋ ਪੰਜਾਬ ਹਜ਼ਾਰਾਂ ਸਾਲ ਤੋਂ ਨਿਸ਼ਚਿਤ ਮਾਤਰਾਇਂ ਵਧਦਾ ਆ ਰਿਹਾ ਸੀਗਾ ਚਾਹੇ ਉਹ ਪੰਗਾ ਕੀ ਹੈ ਚਾਹੇ ਉਹ ਫੀਮ ਹੈ ਚਾਹੇ ਪੁੱਕੀ ਹੈਗੀ ਉਹਨਾਂ ਬਾਰੇ ਲਤਖ ਦਾ ਰਫੋਚ ਬਣਾ ਕੇ ਜਿਸ ਤਰ੍ਹਾਂ ਸ਼ਰਾਬ ਬੰਦ ਕਾਤਕ ਹੈਗੀ ਹੈ ਸਿਗਰਟ ਬੰਦ ਕਾਤਕ ਹੈਗੀ ਹੈ ਪੁੱਕੀ ਫੀਮ ਨਾਲੋਂ ਇਸ ਦਾ ਉਸਤਿਆਬ ਦੇ ਛੇਕੇ ਹੈਗੇ ਆ ਪੰਜਾਬ ਚ ਵੀ ਕਿਪੂ ਕਿ ਚੱਕੇ ਖੋਲ ਨਹੀਂ ਚਾਹੀਦੇ लास्ट ਸਵਾਲ ਆ ਜੀ ਆਮ ਕਰਾਂ ਦੇ ਕਾਕੇ ਕਹਿੰਦੇ ਸੀ ਜਦੋਂ ਸਰਕਾਰ ਬਣੀ ਹੈਗੀ ਕਿ ਕਿ ਸਿਕਿਉਰਿਟੀ ਘਟਾਈਏ ਸਿੱਧੂ ਮੂਸੇਵਾਲਾ ਦੀ ਸਿਕਿਉਰਿਟੀ ਨੂੰ ਜਮਾ ਪਬਲਿਸ਼ ਕੀਤਾ ਗਿਆ ਹੁਣ ਆਪ 50 50 ਸਿਕਿਉਰਿਟੀ ਵਾਲੇ ਲਈ ਫਿਰਦੇ ਬਿਲਕੁਲ 100 ਸੋ ਜੀ ਸਿਕਿਉਰਿਟੀ ਲਈ ਫਿਰਦੇ ਜੀ ਬਾਦ ਸਾਰਾ ਟੱਬਰ ਸਿਕਿਉਰਿਟੀ ਲਈ ਫਿਰਦਾ ਔਰ ਉਹ ਸਰਕਾਰ ਜਾਂ ਉਹ ਉਹ ਪਾਰਟੀ ਜਿਹੜੀ ਕਹਿੰਦੀ ਸੀ ਕਿ ਸਿਕਿਉਰਟੀ ਕਾਦੇ ਵਾਸਤੇ ਯਾ ਇਹਨਾਂ ਡਰਨਾ ਹੀ ਹੈ ਤਾਂ ਮੁਰਗੀ ਖਾਦੇ ਖੋਲੋ ਅੱਜ ਉਹਨਾਂ ਦੇ ਸਾਰਾ ਟੱਬਰ ਉਹਨਾਂ ਦੀ ਸਿਸਟਰ ਤੋਂ ਲੈ ਕੇ ਉਹਦੀ ਮਦਰ ਤੋਂ ਲੈ ਕੇ ਉਹ ਖੁਦ ਇੱਕ ਪੰਜਾਬ ਦਾ 100 ਸੋ